ਜਿਵੇਂ ਦੇਖ ਰਹੇ ਹਾਂ ਕਿ ਤੁਸੀਂ ਦੱਸਿਆ ਹੀ ਆ ਕਿ ਸਮਾਜਿਕ ਤੌਰ ਤੇ ਤਾਂ ਤੁਸੀਂ ਕੰਮ ਕਰ ਰਹੀ ਹੋ ਵਿੱਕੀ ਮਿੱਡੂਖੇੜਾ ਦੇ ਨਾਂ ਤੇ, ਨਸ਼ਾ ਜਿਹੜਾ ਨਸ਼ਾ ਕੋਹੜ ਬਣ ਰਿਹਾ ਪੰਜਾਬ ਦੇ ਲਈ, ਇਸ ਦੇ ਲਈ ਵੀ ਜਿਹੜਾ ਵਿੱਕੀ ਮਿੱਡੂਖੇੜਾ ਦੀ NGO ਹੈ ਜਿਹੜੀ, ਉਹ ਕੁਝ ਕੰਮ ਕਰ ਰਹੀ ਹੈ?
ਹਾਂ, ਬਿਲਕੁਲ ਜੀ। ਮੈਂ ਹੁਣ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਅਸੀਂ ਇੱਕ ਜਿਹੜਾ ਵਾਰ ਅਗੇਂਸਟ ਡਰੱਗਸ ਦਾ ਮਾਰਚ ਮੋਹਾਲੀ ਦੇ ਵਿੱਚ ਕੱਢਿਆ ਸੀਗਾ ਤੇ ਹੁਣ ਕੱਲ੍ਹ ਨੂੰ ਅਸੀਂ ਇੱਕ ਕੈਂਪ ਲਾਉਣ ਜਾ ਰਹੇ ਹਾਂ ਤੇ ਫਰਦਰ ਵੀ ਅਸੀਂ ਇੱਕ ਸੋਚ ਰਹੇ ਹਾਂ ਵੀ ਜਿਹੜੇ ਰੀਹੈਬ ਸੈਂਟਰਸ ਹੈ, ਉਹਨਾਂ ਦੇ ਵਿੱਚ ਜਾ ਕੇ ਜੇ ਕਿਸੇ ਨੂੰ ਕਿਸੇ ਵੀ ਕੋਈ ਵੀ ਡਰੱਗ ਐਡਿਕਟ ਹੈ, ਉਹਨੂੰ ਜੇ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਕੋਈ ਡਾਕਟਰੀ ਸਲਾਹ ਦੀ ਲੋੜ ਹੈ, ਕੋਈ ਮੈਡੀਸਨ ਦੀ ਲੋੜ ਹੈ ਜਾਂ ਕਿਸੇ ਨੂੰ ਰੀਹੈਬ ਦੇ ਵਿੱਚ ਭਰਤੀ ਕਰਨ ਦੀ ਲੋੜ ਹੈ, ਉਹ ਹਰ ਤਰ੍ਹਾਂ ਨਾਲ ਅਸੀਂ ਹਰ ਤਰ੍ਹਾਂ ਦੀ ਉਹਦੀ ਮਦਦ ਕਰਨ ਦੇ ਲਈ ਹਾਜ਼ਰ ਹਾਂ। ਤੇ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ, ਮੈਂ ਪਰਸਨਲੀ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਯੂਥ ਹੈ ਡਰੱਗਸ ਤੋਂ ਦੂਰ ਰਵੇ, ਸਪੋਰਟਸ ਨਾਲ ਜੁੜੇ ਤੇ ਜਿਹੜਾ ਭਵਿੱਖ ਆ ਆਪਦਾ ਤੇ ਆਉਣ ਵਾਲੇ ਪੰਜਾਬ ਦਾ ਭਵਿੱਖ ਸਟਰੋਂਗ ਹੋਵੇ।
ਜੀ।